ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਮੇਰਾ ਮਨ ਕਰ ਰਿਹਾ ਸੀ ਕਿ ਕੁਝ ਚਟਪਟਾ ਤੇ ਕਰਾਰਾ ਜਿਹਾ ਖਾਣ ਨੂੰ। ਬੱਚੇ ਵੀ ਕਹਿ ਰਹੇ ਸੀ ਕਿ ਕੁਝ ਮੰਮਾ ਚਟਪਟਾ ਬਣਾਓ, ਤੇ ਮੇਰੇ ਕੋਲ ਥੋੜਾ ਸਮਾਨ ਪਿਆ ਸੀ ਤੇ ਕੁਝ ਸਮਾਨ ਮੈਂ ਬਾਹਰੋਂ ਸ਼ਾਪ ਤੋਂ ਮੰਗਾ ਲਿਆ ਤੇ ਬਹੁਤ ਹੀ ਟੇਸਟੀ ਅੱਜ ਆਪਾਂ bhelpuri ਬਣਾ ਕੇ ਤਿਆਰ ਕਰਾਂਗੇ, ਜਿਹਦੀ ਕਿ ਤਿਆਰੀ ਆਪਾਂ ਪਹਿਲਾਂ ਹੀ ਕੀਤੀ ਹੋਈ ਹੈ। ਆਹ ਦੇਖੋ ਜੀ ਸਾਰਾ ਸਮਾਨ। ਜਦੋਂ ਤੁਹਾਨੂੰ ਇਦਾਂ ਦੀ ਦੁਕਾਨ ਸੱਜੀ ਮਿਲੇ ਤੇ ਤੁਸੀਂ ਸਮਝੋ ਕਿ ਕੁਝ ਖਾਸ ਚਟਪਟਾ ਤੇ ਕਰਾਰਾ ਬਣਨ ਵਾਲਾ ਹੈ। ਇਹ ਸਾਰਾ ਸਮਾਨ ਹੈ, ਇਸ ਤੋਂ ਅੱਜ ਆਪਾਂ ਬਹੁਤ ਹੀ ਟੇਸਟੀ bhelpuri ਬਣਾ ਕੇ ਤਿਆਰ ਕਰਾਂਗੇ। ਮੇਰੇ ਕੋਲ ਇਹ 2 ਕਟੋਰੀ ਦੇ ਆਸ-ਪਾਸ ਪਰਮਲ ਹੈ, ਇਹਨੂੰ ਪਫਡ ਰਾਈਸ ਵੀ ਕਹਿੰਦੇ ਨੇ ਤੇ ਬੇਲ ਵੀ ਕਹਿੰਦੇ ਨੇ। ਤੇ ਇਹਨੂੰ ਮੈਂ ਹਲਕਾ ਜਿਹਾ ਸੇਕ ਲਵਾਵਾਂਗੀ, ਕਿਉਂਕਿ ਕਈ ਵਾਰੀ ਥੋੜੀ ਜਿਹੀ ਇਹ ਸਿੱਲੀ ਹੋ ਜਾਂਦੀ ਹੈ ਤੇ ਇਹਨੂੰ ਸੇਕ ਲਗਾਵਾਂਗੇ ਤਾਂ ਥੋੜੀ ਕਰੰਚੀ ਹੋ ਜਾਏਗੀ। ਇਹਨੂੰ ਆਪਾਂ 1-2 ਮਿੰਟ ਹਲਕਾ ਜਿਹਾ ਸੇਕ ਲਵਾ ਲਾਂਗੇ ਤਾਂ ਕਿ ਥੋੜੀ ਇਹ ਕੁਰਕਰੀ ਹੋ ਜਾਵੇ। ਬਸ ਜ਼ਿਆਦਾ ਇਹਨੂੰ ਨਹੀਂ ਆਪਾਂ ਸੇਕ ਲਵਾਉਣਾ, ਇਹਨੂੰ ਮੀਡੀਅਮ ਫਲੇਮ ਤੇ 2-3 ਮਿੰਟ ਵਾਸਤੇ ਬਸ ਆਪਾਂ ਇਹਨੂੰ ਗਰਮ ਕਰਾਂਗੇ। ਬੇਲ ਨੂੰ ਆਪਾਂ ਭੁੰਨ ਕੇ ਤਿਆਰ ਕਰ ਲਿਆ, ਥੋੜਾ ਸੇਕ ਲਿਆ ਆ। ਦੇਖੋ ਜੀ, ਹੁਣ ਜਿੰਨੀ ਕੁ ਆਪਾਂ ਬਣਾਣੀ ਉਸ ਹਿਸਾਬ ਨਾਲ ਲਵਾਂਗੇ। ਇਹ ਵਾਲੀਆਂ ਮੈਂ 2 ਕਟੋਰੀਆਂ ਦੇ ਵਿੱਚ ਪਾਵਾਂਗੀ ਬੇਲ। ਬਸ ਬੜੀ ਆਸਾਨ ਰੈਸਪੀ ਹੈ ਤੇ ਬੜੀ ਜਲਦੀ ਬਣ ਜਾਂਦੀ ਹੈ। ਤੇ ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਇਹਦੇ ਵਿੱਚ ਸਮਾਨ ਪਾ ਲਓ। ਥੋੜੀ ਜਿਹੀ ਆਪਾਂ ਇਹ ਵਾਲੀ ਪਾਪੜੀ ਪਾ ਦਾਂਗੇ, ਆਲੂ ਭੁਜੀਆ, 3-4 ਇਹ ਵਾਲੀ ਪਾਪੜੀ ਮੱਠੀ ਨੂੰ ਇਸ ਤਰ੍ਹਾਂ ਤੋੜ ਕੇ ਪਾ ਦਾਂਗੇ। 3 ਵੱਡੇ ਚਮਚ ਚਨਾ ਦਾਲ, ਕਿਉਂਕਿ ਇਹ ਤੇ bhelpuri ਦੀ ਜਾਨ ਹੈ, ਇਸ ਤੋਂ ਬਿਨਾ bhelpuri ਦਾ ਟੇਸਟ ਨਹੀਂ ਆਉਂਦਾ। ਤੇ ਇਹ ਵੀ 4 ਚਮਚੇ ਆਪਾਂ ਇਹ ਵਾਲੀ ਬਰੀਕ ਸੇਵ, ਇਹਨਾਂ ਦੋਨਾਂ ਤੋਂ ਬਿਨਾ bhelpuri ਪਰਫੈਕਟ ਨਹੀਂ ਬਣਦੀ, ਇਹਨਾਂ ਦਾ ਇਹਦੇ ਵਿੱਚ ਪਾਣਾ ਬਹੁਤ ਹੀ ਜ਼ਰੂਰੀ ਹੈ। ਥੋੜੀ ਜਿਹੀ ਮੂੰਗਫਲੀ, 1 ਚਮਚੇ ਦੇ ਕਰੀਬ ਆਪਾਂ ਮੂੰਗਫਲੀ ਪਾਈ ਹੈ। 2 ਵੱਡੇ ਚਮਚ ਆਪਾਂ Punjabi ਤੜਕਾ ਨਮਕੀਨ ਲਈ ਹੈ। ਇਹ ਨਮਕੀਨ ਬਹੁਤ ਚਟਪਟਾ ਹੁੰਦਾ ਹੈ ਤੇ ਇਹਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਇਹ ਵਾਲੀ ਚਟਨੀ ਹੈ ਇਮਲੀ ਦੀ ਖੱਟੀ ਮਿੱਠੀ ਚਟਨੀ ਹੈ। ਮੈਂ ਇਮਲੀ ਨੂੰ ਭਿਉਂ ਕੇ ਤੇ ਉਹ ਤੋਂ ਚਟਨੀ ਤਿਆਰ ਕੀਤੀ ਹੈ, ਵਿੱਚ ਮੈਂ ਥੋੜਾ ਜਿਹਾ ਇਹਦੇ ਮਿੱਠਾ ਪਾ ਲਿਆ ਸੀ। ਟੋਮੈਟੋ ਕੈਚਅਪ, ਇਸ ਦੇ ਨਾਲ ਹੀ ਆਹ ਗ੍ਰੀਨ ਚਟਨੀ ਬਿਲਕੁਲ ਥੋੜੀ ਜਿਹੀ, ਜਿੰਨਾ ਕੁ ਤੁਸੀਂ ਤਿੱਖਾ ਖਾਣਾ ਪਸੰਦ ਕਰਦੇ ਹੋ। ਮੈਂ ਅੱਧੇ ਚਮਚੇ ਤੋਂ ਵੀ ਬਿਲਕੁਲ ਘੱਟ ਲਈ ਹੈ। ਅੱਧਾ ਚਮਚਾ ਦੇਗੀ ਮਿਰਚ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇਹ ਉਬਲੇ ਹੋਏ ਆਲੂ। ਮੈਂ ਇੱਕ ਆਲੂ ਲਿਆ ਸੀ ਵੱਡੇ ਆਕਾਰ ਦਾ, ਉਹਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ ਹੈ।
ਥੋੜਾ ਜਿਹਾ ਪਿਆਜ਼, ਥੋੜਾ ਟਮਾਟਰ ਤੇ ਥੋੜੀਆਂ ਜਿਹੀਆਂ ਹਰੀਆਂ ਮਿਰਚਾਂ। ਮਿਰਚ ਤੁਸੀਂ ਆਪਣੇ ਸਵਾਦ ਅਨੁਸਾਰ ਘੱਟ ਵੱਧ ਕਰ ਸਕਦੇ ਹੋ। ਧਨੀਆ ਪੱਤੀ, ਇੱਕ ਨਿੰਬੂ ਦਾ ਰਸ। ਇਹਦੇ ਨਾਲ bhelpuri ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਅੱਧਾ ਚਮਚਾ ਆਪਾਂ ਕਾਲਾ ਨਮਕ ਲਿਆ, ਕਿਉਂਕਿ ਜੋ ਵੀ ਸਮਾਨ ਪਾਇਆ ਇਹਦੇ ਸਾਰਿਆਂ ਦੇ ਵਿੱਚ ਬਹੁਤ ਨਮਕ ਹੈ ਤੇ ਉਹਦੇ ਹਿਸਾਬ ਨਾਲ ਆਪਾਂ ਬਹੁਤ ਹੀ ਘੱਟ ਨਮਕ ਪਾਵਾਂਗੇ। ਅੱਧੇ ਚਮਚੇ ਤੋਂ ਘੱਟ ਆਪਾਂ ਚਾਟ ਮਸਾਲਾ ਪਾ ਦਿੱਤਾ ਹੈ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਕਿੰਨੀ ਸੋਹਣੀ ਲੱਗ ਰਹੀ ਹੈ, ਕਲਰ ਕਿੰਨਾ ਪਿਆਰਾ ਹੈ, ਕਿੰਨੀ ਜਲਦੀ ਬਣ ਕੇ ਤਿਆਰ ਹੋਈ ਹੈ। ਜਦੋਂ ਵੀ ਹਲਕੀ ਫੁਲਕੀ ਭੁੱਖ ਹੋਵੇ, ਸਮਾਨ ਤੁਹਾਡੇ ਕੋਲ ਪਿਆ ਹੁੰਦਾ ਹੈ, ਸਿਰਫ ਆਲੂ ਉਬਾਲਣੇ ਹੁੰਦੇ ਨੇ, ਹੁਣ ਫਟਾਫਟ ਤੁਹਾਡੀ bhelpuri ਬਣ ਕੇ ਤਿਆਰ ਹੋ ਜਾਂਦੀ ਹੈ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਬਸ ਆਹ ਦੇਖੋ ਜੀ, ਕਿੰਨੀ ਸੋਹਣੀ ਬਣੀ ਹੈ ਆਪਣੀ bhelpuri। ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਲਓ। ਲਓ ਜੀ, ਆਪਣੀ ਬਹੁਤ ਹੀ ਟੇਸਟੀ bhelpuri ਬਣ ਕੇ ਬਿਲਕੁਲ ਤਿਆਰ ਹੈ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਸਜਾਉਂਦੇ ਆ। ਇੱਥੇ ਮੈਂ ਇਹਨੂੰ ਥੋੜੇ ਜਿਹੇ ਦੋ ਪਾਪੜੀਆਂ ਇਹਦੇ ਨਾਲ ਸਜਾਵਾਂਗੀ, ਨਿੰਬੂ, ਥੋੜੇ ਜਿਹੀ ਚਣਾ ਦਾਲ ਤੇ ਥੋੜੀ ਜਿਹੀ ਬਰੀਕ ਸੇਮ ਤੇ ਉੱਪਰੋਂ ਦੀ ਥੋੜਾ ਜਿਹਾ ਕੱਟਿਆ ਹੋਇਆ ਧਨੀਆ, ਥੋੜੀ ਜਿਹੀ ਟੋਮੈਟੋ ਕੈਚਅਪ। ਲਓ ਜੀ, ਆਪਣੀ ਬਹੁਤ ਹੀ ਟੇਸਟੀ bhelpuri ਬਣ ਕੇ ਬਿਲਕੁਲ ਤਿਆਰ ਹੈ ਤੇ ਖਾਣ ਵਿੱਚ ਵੀ ਬਹੁਤ ਹੀ ਟੇਸਟੀ ਹੈ ਤੇ ਬਣ ਵੀ ਫਟਾਫਟ ਜਾਂਦੀ ਹੈ। ਲਓ ਜੀ, ਆਪਣੀ ਬਹੁਤ ਹੀ ਟੇਸਟੀ bhelpuri ਬਣ ਕੇ ਬਿਲਕੁਲ ਤਿਆਰ ਹੈ, ਜਿਹੜੀ ਕਿ ਫਟਾਫਟ ਬਣ ਕੇ ਤਿਆਰ ਹੋਈ ਹੈ। ਸਿਰਫ ਥੋੜਾ ਜਿਹਾ ਟਾਈਮ ਲੱਗਦਾ ਕਿ ਜਿਵੇਂ ਆਪਾਂ ਪਿਆਜ਼ ਟਮਾਟਰ ਕੱਟਣਾ ਜਾਂ ਆਲੂ ਨੂੰ ਉਬਾਲਣਾ। ਜੇ ਤੁਸੀਂ ਇਹ ਸਭ ਤਿਆਰੀ ਪਹਿਲਾਂ ਕੀਤੀ ਹੋਵੇ ਤੇ 5 ਮਿੰਟਾਂ ਵਿੱਚ ਆਪਣੀ ਬਹੁਤ ਹੀ ਟੇਸਟੀ bhelpuri ਬਣ ਕੇ ਤਿਆਰ ਹੁੰਦੀ ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹਦਾ ਟੇਸਟ ਕਿਵੇਂ ਦੀ ਬਣੀ ਹੈ ਆਪਣੀ bhelpuri. ਦੇਖੋ ਕਿੰਨੀ ਸੋਹਣੀ ਬਣੀ ਹੈ ਆਪਣੀ bhelpuri। ਅਸੀਂ ਬਾਜ਼ਾਰ ਵਿੱਚ ਲੈਣ ਜਾਈਦਾ ਹੈ ਤੇ ਪਰ ਇਹਨੂੰ ਅਸੀਂ ਬੜੇ ਸਾਫ਼ ਸੁਥਰੇ ਤਰੀਕੇ ਨਾਲ ਘਰ ਤਿਆਰ ਕੀਤਾ ਹੈ ਤੇ ਜਿਹੜਾ ਵੀ ਸਮਾਨ ਪਾਇਆ ਹੈ ਬਿਲਕੁਲ ਸਹੀ ਤੇ ਸਾਫ਼ ਸੁਥਰਾ ਪਾਇਆ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਇਹਦਾ ਟੇਸਟ ਕਿਵੇਂ ਦੀ ਬਣੀ ਹੈ।
ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ, ਖਾ ਕੇ ਮਜ਼ਾ ਆ ਗਿਆ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।